ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਲਗਾਤਾਰ ਸੁਰਖੀਆਂ 'ਚ ਰਹਿ ਰਹੇ ਨੇ। ਪਹਿਲਾਂ ਕਾਂਗਰਸ ਪਾਰਟੀ 'ਚ ਸਨ, ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਕੇ ਜਿਮਨੀ ਚੋਣ ਲੜੀ ਅਤੇ ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋਏ। ਹੁਣ ਬੀਜੇਪੀ ਵੱਲੋਂ ਟਿਕਟ ਮਿਲ ਚੁੱਕੀ ਹੈ ਸੁਸ਼ੀਲ ਕੁਮਾਰ ਰਿੰਕੂ ਨੇ।
ਅਸਲ ਦੇ ਵਿੱਚ ਅਮਨ ਜੀ, ਰਾਜਨੀਤੀ ਨਾ ਬਹੁਤ ਗੰਦੀ ਹੋ ਗਈ। ਰਾਜਨੀਤੀ ਸਿਰਫ ਆਪਦੇ ਕਹਿ ਦਈਏ ਮੁਨਾਫੇ ਦਾ ਧੰਦਾ ਬਣ ਗਈ ਤੇ ਰਾਜਨੀਤੀ ਹੋ ਗਈ ਆਪਦੇ ਪਰਿਵਾਰ ਦਾ ਧੰਦਾ ਤੇ ਪੈਸੇ।
ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਨੇ, ਇਹ ਵੀ ਕਾਂਗਰਸ ਪਾਰਟੀ ਚੋਂ ਆਏ, ਜਾਣੀ ਕਿ ਪਿਛਲੇ ਦਿਨੀ ਕਾਂਗਰਸ ਪਾਰਟੀ ਚੋਂ ਜਦੋਂ ਬੀਜੇਪੀ 'ਚ ਸ਼ਾਮਲ ਹੋਏ ਤਾਂ ਵੱਡਾ ਹੈਰਾਨ ਕਰ ਦਿੱਤਾ ਪੂਰੇ ਰਾਜਨੀਤੀ ਨੂੰ।
ਮਹੀਨਾ ਡੇਢ ਮਹੀਨਾ ਪਿਆ ਚੋਣਾਂ ਦੇ ਵਿੱਚ, ਹਲੇ ਆਪਾਂ ਕੌਨਫੀਡੈਂਸ ਨਹੀਂ ਹੋ ਸਕਦੇ ਵੀ ਹਾਂ ਇਹ ਉਮੀਦਵਾਰ ਟਿਕੇ ਰਹਿਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਸੀ, ਉਹ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਤਾ ਸੀ। ਐਲਾਨ ਕੇ ਉਮੀਦਵਾਰ ਉਹ ਭੱਜ ਗਿਆ, ਬੀਜੇਪੀ 'ਚ ਵੜ ਗਿਆ, ਨਾਲ ਇੱਕ ਐਮਐਲਏ ਵੀ ਲੈ ਗਿਆ ਨਾਲ।
ਸੁਸ਼ੀਲ ਕੁਮਾਰ ਰਿੰਕੂ ਨੂੰ ਪਹਿਲਾਂ ਆਮ ਆਦਮੀ ਪਾਰਟੀ ਨੇ ਪਲਕਾਂ ਤੇ ਬਿਠਾਇਆ, ਟਿਕਟ ਦਿੱਤੀ, ਜਿਮਨੀ ਚੋਣ ਲੜਾਈ, ਉਸ ਤੋਂ ਬਾਅਦ ਜਿੱਤੇ ਵੀ, ਮੈਂਬਰ ਪਾਰਲੀਮੈਂਟ ਬਣੇ, ਉਸ ਤੋਂ ਬਾਅਦ ਉਮੀਦਵਾਰ ਐਲਾਨਤਾ, ਐਲਾਨਣ ਤੋਂ ਬਾਅਦ ਪਾਰਟੀ ਛੱਡਦੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਕਿ ਵੱਡੀ ਇਨਸਲਟ ਕੀਤੀ ਉਹਨਾਂ ਨੇ ਆਮ ਆਦਮੀ ਪਾਰਟੀ?
ਪੂਰਾ ਪੰਜਾਬ ਇਹ ਹੈਰਾਨ ਅਮਨ ਜੀ ਵੀ ਐਡੇ ਬਹੁਮਤ ਨਾਲ ਤੁਸੀਂ ਖੜੇ ਹੋ ਤੇ ਕਿਵੇਂ ਛੱਡ ਕੇ ਜਾਣਾ। 3 ਸਾਲ ਦਾ ਰਾਜਨੀਤਿਕ ਪੂਰਾ ਸਫ਼ਰ ਪਿਆ, ਤੁਸੀਂ ਆਪਦੇ ਲੋਕ ਕਰਾ ਸਕਦੇ ਹੋ, ਕੰਮ ਕਰ ਸਕਦੇ ਹੋ। ਇਹਨਾਂ ਦੇ ਵਰਕਰ ਸਵਾਲ ਕਰਦੇ ਨੇ ਅੱਜ ਵੀ ਜਦੋਂ ਇਹ ਲੈ ਕੇ ਆਏ ਸੀ ਉਦੋਂ ਇਹ ਠੀਕ ਸੀ, ਹੁਣ ਇਹ ਵਗ ਗਿਆ, ਹੁਣ ਇਹ ਗਦਾਰ ਹੋ ਗਿਆ। ਲੋਕ ਵਿਸ਼ਵਾਸ ਕਿਵੇਂ ਕਰਨ ਅਮਨ ਜੀ? ਵੀ ਅਗਲਾ ਕਹਿੰਦਾ ਯਾਰ ਇੰਨਾ ਦੋ ਤਿੰਨ ਵਾਰ ਐਮਪੀ ਰਹਿ ਗਿਆ ਇਹ, ਦਾਦਾ ਮੁੱਖ ਮੰਤਰੀ ਉਸੇ ਪਾਰਟੀ ਵੱਲੋਂ ਮਨ ਚਾਹੀਆਂ ਭਰਾ ਮਿਨਿਸਟਰੀਆਂ ਲੈ ਗਿਆ, ਭੂਆ ਲੈ ਗਈ ਪਹਿਲਾਂ ਇਹਦੀ, ਫਿਰ ਇਹਦਾ ਚਾਚਾ, ਪਿਓ, ਸਾਰੇ ਇੰਨੀਆਂ ਸੱਤਾ ਭੋਗ ਕੇ ਤੁਰੰਤ ਇੱਕ ਦਿਨ ਪਹਿਲਾਂ ਹੀ ਫਟਕ ਬੀਜੇਪੀ 'ਚ। ਜਿਹੜੇ ਗਏ ਨੇ ਬੀਜੇਪੀ ਦੇ ਵਿੱਚ, ਪੰਜਾਬ ਦੇ ਵਿੱਚ ਇਹ ਕਿਸ ਆਧਾਰ ਤੇ ਜਾ ਕੇ ਲੋਕਾਂ ਤੋਂ ਵੋਟਾਂ ਮੰਗਣਗੇ? ਪੂਰੇ ਦੇਸ਼ ਦੇ ਕਿਸਾਨੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਬੀਜੇਪੀ ਨੂੰ ਵੋਟ ਨਾ ਪਾ ਦਿਓ। ਪੂਰੇ ਦੇਸ਼ ਨੂੰ ਕਹਿਣਾ ਮੈਂ ਇਹ ਗੱਲ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਬੀਜੇਪੀ ਨੇ ਵੀ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਬੀਜੇਪੀ ਨੇ 6 ਉਮੀਦਵਾਰਾਂ ਦਾ ਐਲਾਨ ਕੀਤਾ, ਜਿਸ ਵਿੱਚ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਲਗਾਤਾਰ ਸੁਰਖੀਆਂ 'ਚ ਰਹਿ ਰਹੇ ਨੇ। ਪਹਿਲਾਂ ਕਾਂਗਰਸ ਪਾਰਟੀ 'ਚ ਸਨ, ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਕੇ ਜਿਮਨੀ ਚੋਣ ਲੜੀ ਅਤੇ ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋਏ। ਹੁਣ ਬੀਜੇਪੀ ਵੱਲੋਂ ਟਿਕਟ ਮਿਲ ਚੁੱਕੀ ਹੈ ਸੁਸ਼ੀਲ ਕੁਮਾਰ ਰਿੰਕੂ ਨੇ। ਦੂਜੇ ਨੰਬਰ ਤੇ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਨੇ, ਇਹ ਵੀ ਕਾਂਗਰਸ ਪਾਰਟੀ ਚੋਂ ਆਏ, ਜਾਣੀ ਕਿ ਪਿਛਲੇ ਦਿਨੀ ਕਾਂਗਰਸ ਪਾਰਟੀ ਚੋਂ ਜਦੋਂ ਬੀਜੇਪੀ 'ਚ ਸ਼ਾਮਲ ਹੋਏ ਤਾਂ ਵੱਡਾ ਹੈਰਾਨ ਕਰ ਦਿੱਤਾ ਪੂਰੇ ਰਾਜਨੀਤੀ ਨੂੰ ਅਤੇ ਕਾਂਗਰਸ ਪਾਰਟੀ ਨੂੰ ਕਿ ਰਵਨੀਤ ਬਿੱਟੂ ਕਿਸ ਤਰ੍ਹਾਂ ਚੁੱਪਚਾਪ ਤਰੀਕੇ ਨਾਲ ਬੀਜੇਪੀ 'ਚ ਚਲੇ ਗਏ ਅਤੇ ਬੀਜੇਪੀ ਨੇ ਉਹਨਾਂ ਨੂੰ ਲੁਧਿਆਣਾ ਤੋਂ ਟਿਕਟ ਦੇ ਦਿੱਤੀ ਹੈ। ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਇਸ ਤੋਂ ਇਲਾਵਾ ਪਟਿਆਲਾ ਤੋਂ ਪਰਨੀਤ ਕੌਰ, ਕਿਉਂਕਿ ਪਰਨੀਤ ਕੌਰ ਪਤਨੀ ਨੇ ਕੈਪਟਨ ਅਮਰਿੰਦਰ ਸਿੰਘ ਦੇ, ਜੋ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਵੀ ਪਹਿਲਾਂ ਆਪਣੀ ਪਾਰਟੀ ਬਣਾਈ, ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋਏ। ਅਤੇ ਹੁਣ ਜੇ ਗੱਲਬਾਤ ਕਰੀਏ, ਪਰਨੀਤ ਕੌਰ ਵੀ ਪਿਛਲੇ ਦਿਨੀ ਬੀਜੇਪੀ 'ਚ ਸ਼ਾਮਲ ਹੋਏ ਸਨ ਅਤੇ ਪਟਿਆਲਾ ਤੋਂ ਟਿਕਟ ਦਾ ਐਲਾਨ ਕੀਤਾ ਗਿਆ ਪਰਨੀਤ ਕੌਰ ਨੂੰ। ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ, ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਹੁਣ ਤੱਕ ਜੇ ਗੱਲਬਾਤ ਕਰੀਏ ਤਾਂ ਬੀਜੇਪੀ ਨੇ ਹਾਲੇ ਤੱਕ 6 ਲੋਕ ਸਭਾ ਸੀਟਾਂ ਲਈ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਹਾਲੇ 7 ਸੀਟਾਂ ਤੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰਨਾ ਬਾਕੀ ਹੈ। ਜੇ ਗੱਲਬਾਤ ਕਰੀਏ, ਕਿਉਂਕਿ ਵੱਡੇ ਫੇਰ ਬਦਲ ਹੋਏ ਨੇ ਇਸ ਵਾਰ ਰਾਜਨੀਤੀ 'ਚ, ਪੰਜਾਬ ਦੀ ਰਾਜਨੀਤੀ ਦੇ ਵੱਡੇ ਵੱਡੇ ਜਿਹੜੇ ਥੰਮ ਨੇ ਉਹਨਾਂ ਦੇ ਫੇਰ ਬਦਲ ਹੋਏ ਨੇ। ਰਵਨੀਤ ਬਿੱਟੂ ਬੀਜੇਪੀ 'ਚ ਗਏ ਨੇ ਅਤੇ ਸੁਸ਼ੀਲ ਕੁਮਾਰ ਰਿੰਕੂ, ਜਿਸ ਨੂੰ ਆਮ ਆਦਮੀ ਪਾਰਟੀ ਨੇ ਵੀ ਟਿਕਟ ਦੇ ਦਿੱਤੀ ਸੀ, 8 ਉਮੀਦਵਾਰਾਂ ਦਾ ਐਲਾਨ ਕੀਤਾ, ਪਰ 8ਵਾਂ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਪਾਰਟੀ ਛੱਡ ਗਿਆ ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੁਬਾਰਾ ਤੋਂ ਜਲੰਧਰ ਤੋਂ ਆਪਣੇ ਉਮੀਦਵਾਰ ਦਾ ਐਲਾਨ ਕਰੇਗੀ। ਸੋ ਰਾਜਨੀਤੀ 'ਚ ਵੱਡੇ ਵੱਡੇ ਕਿਸ ਤਰ੍ਹਾਂ ਦੇ ਫੇਰ ਬਦਲ ਆ ਰਹੇ ਨੇ, ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਆਗੂ ਲਾਲਵਿੰਦਰ ਸਿੰਘ ਲਾਲੀ ਸਕਰੋਦੀ ਮੌਜੂਦ ਨੇ। ਲਾਲੀ ਜੀ, ਕਿਵੇਂ ਦੇਖਦੇ ਹੋ, ਬੀਜੇਪੀ ਨੇ 6 ਉਮੀਦਵਾਰਾਂ ਦਾ ਐਲਾਨ ਕੀਤਾ, ਉਹਦੇ ਵਿੱਚੋਂ 3 ਉਮੀਦਵਾਰ ਨੇ ਕਾਂਗਰਸ ਪਾਰਟੀ ਦੇ। ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਕਾਂਗਰਸ 'ਚ, ਰਵਨੀਤ ਬਿੱਟੂ ਹੁਣ ਕਾਂਗਰਸ 'ਚੋਂ ਬੀਜੇਪੀ 'ਚ ਸ਼ਾਮਲ ਨੇ, ਪਰਨੀਤ ਕੌਰ ਉਹ ਵੀ ਪਹਿਲਾਂ ਕਾਂਗਰਸ 'ਚ ਸਨ, ਉਸ ਤੋਂ ਬਾਅਦ ਇਹ 'ਚ ਸ਼ਾਮਲ ਹੋਏ ਤੇ ਹੁਣ ਬੀਜੇਪੀ ਦੇ ਉਮੀਦਵਾਰ ਵਜੋਂ ਐਲਾਨ ਕੀਤਾ ਗਿਆ। ਕਿਵੇਂ ਦੇਖਦੇ ਹੋ ਸਾਰਾ, ਅੱਜ ਕੱਲ੍ਹ ਬੀਜੇਪੀ 'ਚ ਵੱਡੇ ਦਿੱਗਜ ਸ਼ਾਮਲ ਹੋ ਰਹੇ ਨੇ, ਬਹੁਤ ਵੱਡਾ ਫੇਰ ਬਦਲ ਹੋ ਰਿਹਾ, ਜਿੱਥੇ ਸੋਸ਼ਲ ਮੀਡੀਆ ਤੇ ਕਮੈਂਟ ਵੀ ਆ ਰਹੇ ਨੇ ਨੈਗੇਟਿਵ, ਪੋਜ਼ਿਟਿਵ ਸਾਰੇ ਤਰ੍ਹਾਂ ਦੇ, ਕਿਵੇਂ ਦੇਖਦੇ ਹੋ ਤੁਸੀਂ?
ਅਸਲ ਦੇ ਵਿੱਚ ਅਮਨ ਜੀ, ਰਾਜਨੀਤੀ ਨਾ ਬਹੁਤ ਗੰਦੀ ਹੋ ਗਈ। ਰਾਜਨੀਤੀ ਸਿਰਫ ਆਪਦੇ ਕਹਿ ਦਈਏ ਮੁਨਾਫੇ ਦਾ ਧੰਦਾ ਬਣ ਗਈ ਤੇ ਰਾਜਨੀਤੀ ਹੋ ਗਈ ਆਪਦੇ ਪਰਿਵਾਰ ਦਾ ਧੰਦਾ ਤੇ ਪੈਸਾ। ਹੋਰ ਰਾਜਨੀਤਿਕ ਲੋਕਾਂ ਨੂੰ ਕਿਸੇ ਤੋਂ ਕੋਈ ਅੱਜ ਦੇ ਟਾਈਮ ਆ ਜਿਹੜਾ ਚੱਲ ਰਿਹਾ, ਇੰਨਾ ਜ਼ਿਆਦਾ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਯਾਰ, ਅੱਜ ਵੀ ਤੁਸੀਂ ਕਲੀਅਰ ਨਹੀਂ ਕਰ ਸਕਦੇ। ਰਾਜਨੀਤੀ ਇੰਨੀ ਗੰਦੀ ਹੋ ਗਈ, ਜਿਹੜੇ ਅੱਜ ਬੀਜੇਪੀ ਦੇ ਉਮੀਦਵਾਰ ਨੇ ਜਾਂ ਜਿਹੜੇ ਐਲਾਨ ਤੇ ਆਮ ਆਦਮੀ ਪਾਰਟੀ ਦੇ ਨੇ, ਵੀ ਉਹ ਕਦੋਂ ਵੀ ਉਹ ਬੀਜੇਪੀ ਦੇ ਵਿੱਚ ਜਾ ਸਕਦੇ ਨੇ। ਤੁਸੀਂ ਇਹ ਆਪਾਂ ਹਲੇ ਵੀ ਮਹੀਨਾ ਡੇਢ ਮਹੀਨਾ ਪਿਆ ਚੋਣਾਂ ਦੇ ਵਿੱਚ, ਹਲੇ ਆਪਾਂ ਕੌਨਫੀਡੈਂਸ ਨਹੀਂ ਹੋ ਸਕਦੇ ਵੀ ਹਾਂ ਇਹ ਉਮੀਦਵਾਰ ਟਿਕੇ ਰਹਿਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਸੀ, ਉਹ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਤਾ ਸੀ, ਐਲਾਨ ਕੇ ਉਮੀਦਵਾਰ ਉਹ ਭੱਜ ਗਿਆ, ਬੀਜੇਪੀ 'ਚ ਵੜ ਗਿਆ, ਨਾਲ ਇੱਕ ਐਮਐਲਏ ਵੀ ਲੈ ਗਿਆ ਨਾਲ ਆਪਦੇ। ਤੇ ਇਸੇ ਤਰ੍ਹਾਂ ਹੁਣ ਕੀ ਆ ਜੀ, ਬੀਜੇਪੀ ਆ ਜਿਹੜੀ ਮਾੜਾ ਮੋਟਾ ਦੇਖੋ ਇਹਨਾਂ ਨੇ ਚੰਗੇ ਗੱਫੇ ਛਕੇ ਹੋਏ ਨੇ। ਹੁਣ ਜਿਹੜਾ ਕੋਈ ਚੰਗਾ ਮਰਦ ਹੁੰਦਾ ਉਹ ਤਾਂ ਜੇਲ੍ਹ ਕੱਟ ਲੈਂਦਾ ਹੈ, ਜਿਹੜਾ ਇਹ ਮਾੜੀ ਜਿਹੀ ਦਾਬ ਝੱਲਦੇ ਨੇ ਵੀ ਹਾਂ ਦੋ ਰਾਤਾਂ ਥਾਣੇ 'ਚ ਕੱਟਣੀਆਂ ਪੈ ਗਈਆਂ ਸਾਨੂੰ, ਜਾਂ ਮਾੜਾ ਮੋਟਾ ਈਡੀ ਨੇ ਡਰਾ ਲਿਆ, ਤਾਂ ਫਿਰ ਇਹ ਕਹਿਣਗੇ ਵੀ ਯਾਰ ਸਾਤੋਂ ਸਾਡਾ ਪਰਿਵਾਰ ਇਸ ਸਾਡਾ ਤਾਂ ਡਿਪਰੈਸ਼ਨ 'ਚ ਵਗ ਜੂਗਾ। ਇਹ ਤਾਂ ਇੰਨੇ ਡਰਪੋਕ ਲੋਕ ਨੇ ਇਹ ਪੋਲੀਟੀਸ਼ੀਅਨ, ਇਹਨਾਂ ਨੇ ਤਾਂ ਪੰਜਾਬ ਦੇ ਲੋਕਾਂ ਦਾ ਇਹ ਹਿਸਾਬ ਨਾਲ ਇਹ ਅੱਜ ਤੋਂ ਪਹਿਲਾਂ ਤੁਸੀਂ ਇਤਿਹਾਸ ਚੱਕ ਕੇ ਦੇਖੋ, ਇੰਨੀ ਗੰਦੀ ਰਾਜਨੀਤੀ ਅਮਨ ਜੀ ਕਦੇ ਹੋਈ ਹੋ ਨਹੀਂ।
ਬਿਲਕੁਲ। ਲਾਲੀ ਜੀ, ਤੁਸੀਂ ਕਿਵੇਂ ਦੇਖਦੇ ਹੋ ਸੁਸ਼ੀਲ ਕੁਮਾਰ ਰਿੰਕੂ ਨੂੰ ਪਹਿਲਾਂ ਆਮ ਆਦਮੀ ਪਾਰਟੀ ਨੇ ਪਲਕਾਂ ਤੇ ਬਿਠਾਇਆ, ਟਿਕਟ ਦਿੱਤੀ, ਜਿਮਨੀ ਚੋਣ ਲੜਾਈ, ਉਸ ਤੋਂ ਬਾਅਦ ਜਿੱਤੇ ਵੀ, ਮੈਂਬਰ ਪਾਰਲੀਮੈਂਟ ਬਣੇ, ਉਸ ਤੋਂ ਬਾਅਦ ਉਮੀਦਵਾਰ ਐਲਾਨ ਤਾਂ ਐਲਾਨਣ ਤੋਂ ਬਾਅਦ ਪਾਰਟੀ ਛੱਡਦੇ ਨੇ, ਕੀ ਤੁਹਾਨੂੰ ਲੱਗਦਾ ਨਹੀਂ ਕਿ ਵੱਡੀ ਇਨਸਲਟ ਕੀਤੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ?
ਦੇਖੋ, ਪਹਿਲੀ ਗੱਲ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਇਹ ਹੋਈ ਹੋਊਗੀ ਵੀ ਕੋਈ ਇੱਕ ਮੌਜੂਦਾ ਜਿਹੜੀ ਬਹੁਤ ਵੱਡਾ ਬਹੁਮਤ ਲੈ ਕੇ ਆਈ ਸੀ ਪਾਰਟੀ 92 ਸੀਟਾਂ ਨਾਲ ਲੈ ਕੇ, ਉਹਦੇ ਵਿੱਚੋਂ ਉਮੀਦਵਾਰ ਇੱਕ ਸਾਲ ਦਾ ਜਾਣਾ ਔਰ ਮੂਹਰੇ 3 ਸਾਲ ਦਿਖਦੇ ਹੁਣ ਵੀ ਹਾਂ ਵੀ ਮੈਂ 3 ਸਾਲ ਦੀ ਜਿਹੜੀ ਸੱਤਾ ਪਈ ਹੈ, ਔਰ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦਾ ਜਿਹੜਾ ਗਿਆ, ਮੈਂ ਉਹਨੂੰ ਵੀ ਇਸ ਚੀਜ਼ ਦਾ ਹੈਰਾਨ ਆ, ਪੂਰਾ ਪੰਜਾਬ ਹੀ ਹੈਰਾਨ ਆ ਅਮਨ ਜੀ ਵੀ ਐਡੇ ਬਹੁਮਤ ਨਾਲ ਤੁਸੀਂ ਖੜੇ ਹੋ ਤੇ ਕਿਵੇਂ ਛੱਡ ਕੇ ਜਾਣਾ। 3 ਸਾਲ ਦਾ ਰਾਜਨੀਤਿਕ ਪੂਰਾ ਸਫ਼ਰ ਪਿਆ, ਤੁਸੀਂ ਆਪਦੇ ਲੋਕ ਕਰਾ ਸਕਦੇ ਹੋ, ਕੰਮ ਕਰ ਸਕਦੇ ਹੋ। ਯਾਰ ਤੁਸੀਂ ਜੇ ਬੀਜੇਪੀ 'ਚ ਵੀ ਜਾ ਕੇ ਤੁਹਾਨੂੰ ਇੰਨਾ ਪੈਸਾ ਬਣ ਗਿਆ, ਤੁਸੀਂ ਉੱਧਰ ਵੀ ਬਣਾ ਸਕਦੇ, ਪਤਾ ਨਹੀਂ ਕੀ ਹੈ ਇਹ। ਪਰ ਇਹਨਾਂ ਨੇ ਲੋਕਾਂ ਨੇ ਰਾਜਨੀਤੀ ਦੇ ਐਡਾ ਥੱਲੇ ਗ੍ਰਾਫ ਸੁੱਟਤਾ ਵੀ ਇਹ ਆਪਦਾ ਜਿਵੇਂ ਲੋਟ ਲੱਗਿਆ ਇਹਨਾਂ ਨੇ ਇੱਕ ਰਾਤ ਛਾਲ ਮਾਰ ਕੇ ਉੱਧਰ ਹੋ ਗਏ। ਹੁਣ ਤੁਸੀਂ ਇਹ ਲਾ ਲਓ ਵੀ ਜਾਂ ਪ੍ਰਨੀਤ ਕੌਰ ਹੋਈ ਸੀ, ਉਹਨਾਂ ਨੇ ਸੱਤਾ 2 ਦਹਾਕਿਆਂ ਨਾਲ ਜਿਵੇਂ ਟਰਮ ਕਾਂਗਰਸ ਤੋਂ ਉਹਨਾਂ ਦੇ ਪਤੀ ਕੈਪਟਨ ਅਮਰਿੰਦਰ ਸਿੰਘ ਨੇ ਦੇਖੋ ਕਿੱਡੀ ਸੱਤਾ ਹੰਢਾਈ ਹੈ ਕਾਂਗਰਸ ਦੇ ਵਿੱਚ। ਜਦੋਂ ਕਾਂਗਰਸ ਨੂੰ ਲੱਗਿਆ ਵੀ ਇਹ ਖਰਾਬ ਕਰ ਰਿਹਾ ਵੀ ਪਹਿਲਾਂ ਹੀ, ਕਿਉਂਕਿ ਸਾਲ ਇਹਦੇ ਹਟਣ ਤੋਂ ਕੈਪਟਨ ਤੇ ਪਹਿਲਾਂ ਹੀ ਲੋਕ ਲੱਗੇ ਸੀ ਕਹਿਣ ਵੀ ਕੈਪਟਨ ਅਮਰਿੰਦਰ ਆ ਜਿਹੜਾ ਇਹ ਕਾਂਗਰਸ ਨੂੰ ਕਮਜ਼ੋਰ ਕਰ ਰਿਹਾ। ਉਹ ਗੱਲਾਂ ਦੇਖੋ ਸਾਹਮਣੇ ਹੁਣ ਆ ਗਈਆਂ, ਉਹ ਤਾਂ ਉਦੋਂ ਹੀ ਆ ਗਈਆਂ ਸੀ ਜਦੋਂ ਪਿੱਛੇ ਚੋਣਾਂ ਹੋਈਆਂ ਸੀ 21 ਦੇ ਵਿੱਚ। ਇਹ ਕਿਤੇ ਨਾ ਕਿਤੇ ਅਮਨ ਜੀ ਦੂਜੀਆਂ ਜਿਹੜੀਆਂ ਸਥਾਪਿਤ ਪਾਰਟੀ ਨੇ ਕਾਂਗਰਸ ਨੂੰ ਕਮਜ਼ੋਰ ਕਰਨ ਲਈ ਬੀਜੇਪੀ ਵੀ ਲੱਗੀ ਹੋਈ ਆ ਤੇ ਆਮ ਆਦਮੀ ਪਾਰਟੀ ਵੀ ਲੱਗੀ ਹੋਈ ਆ। ਹੁਣ ਆਮ ਆਦਮੀ ਪਾਰਟੀ 'ਚ ਦੇਖੋ, ਜਦੋਂ ਤਾਂ ਰਿੰਕੂ ਆਇਆ ਸੀ ਸਵਾਗਤ ਕਰਦੇ ਨੇ ਜੀ, ਇਹ ਚੱਬੇ ਵਾਲਾ ਆਇਆ ਸਵਾਗਤ ਕਰਦੇ ਨੇ। ਰਾਜਨੀਤੀ ਦੇਖੋ ਕਿਹੋ ਜਿਹੀ ਹੋ ਗਈ, ਜਦੋਂ ਇਹ ਰਿੰਕੂ ਗਿਆ ਇਹਦੇ ਬੋਰਡ ਪੱਟ ਬੁਰਾ ਹਾਲ ਕੱਢ ਗਾਲੀ ਗਲੋਚ ਵੀ ਕਰੀ ਲੋਕਾਂ ਨੇ। ਸੁਸ਼ੀਲ ਕੁਮਾਰ ਰਿੰਕੂ ਤੇ ਜਿਹੜਾ ਐਮਐਲਏ ਗਿਆ, ਦੋਵਾਂ ਦੀ ਬਹੁਤ ਭੱਦੀ ਸ਼ਬਦ ਵੀ ਬੜੀ ਬੋਲੇ ਲੋਕ। ਤੇ ਦੇਖੋ ਕਿਤੇ ਨਾ ਕਿਤੇ ਜਦੋਂ ਤੁਹਾਡੇ ਚ ਆਉਂਦਾ ਤੁਸੀਂ ਉਦੋਂ ਹੀ ਕਿਉਂ ਨਹੀਂ ਟੋਕਦੇ ਬਈ? ਤੁਹਾਡਾ 92 ਚ ਤੁਹਾਡਾ ਕੋਲੇ ਬਹੁਮਤ ਆ ਯਾਰ, ਇੰਨੀ ਤੁਹਾਡੇ ਕੋਲੇ ਆਮ ਆਦਮੀ ਪਾਰਟੀ ਜਿਹੜੇ ਦਰੀਆਂ ਵਿਛਾਉਂਦੇ ਰਹਿ ਗਏ ਵਿਚਾਰੇ, ਕੀ ਉੱਥੋਂ ਤੁਸੀਂ ਟਿਕਟਾਂ ਨਹੀਂ ਸੀ ਭਾਲ ਸਕਦੇ? ਜਿਹੜਾ ਇਹ ਚੱਕ ਕੇ ਕਾਂਗਰਸ ਚੋਂ ਲਿਆਂਦਾ ਸੀ, ਇਹ ਹੁਣ ਤੀਜੀ ਪਾਰਟੀ ਜਾ ਰਲਿਆ ਸੁਸ਼ੀਲ ਕੁਮਾਰ ਰਿੰਕੂ, ਕਿਉਂਕਿ ਜਾਣਾ ਹੀ ਹੁੰਦਾ, ਇਹ ਜੇ ਖੜਦੇ ਨਹੀਂ ਹੁੰਦੇ ਜ਼ਿਆਦਾ ਟਾਈਮ। ਤੇ ਤੁਸੀਂ ਇਹ ਲਾ ਲਓ ਵੀ ਇਹ ਬੰਦਾ ਚੱਕ ਕੇ ਲਿਆਂਦਾ, ਇਹਨਾਂ ਕੋਲੇ ਕੋਈ ਆਪਦਾ ਬੰਦਾ ਨਹੀਂ ਸੀ ਉਸ ਟਾਈਮ। ਇਹਨਾਂ ਦੇ ਵਰਕਰ ਸਵਾਲ ਕਰਦੇ ਨੇ ਅੱਜ ਵੀ ਜਦੋਂ ਇਹ ਲੈ ਕੇ ਆਏ ਸੀ ਉਦੋਂ ਇਹ ਠੀਕ ਸੀ, ਹੁਣ ਇਹ ਵਗ ਗਿਆ, ਹੁਣ ਇਹ ਗਦਾਰ ਹੋ ਗਿਆ, ਜਾਂ ਜਿਹੜਾ ਆਊਗਾ ਉਹ ਤੁਹਾਡੇ ਪਾਊਡਰ 'ਚ ਧੋ ਕੇ ਸਾਫ਼ ਹੋ ਜੂ। ਇਹ ਦੇਖੋ ਇਹ ਰਾਜਨੀਤੀ ਦਾ ਕਿੱਡਾ ਗ੍ਰਾਫ ਆ ਜਿਹੜਾ ਇਹ ਆਮ ਆਦਮੀ ਪਾਰਟੀ ਨੇ ਥੱਲੇ ਸਿੱਟਤਾ ਬਿਲਕੁਲ।
ਵੀ ਜਿਹੜਾ ਇਹਨਾਂ ਦਾ ਆਊਗਾ ਸਵਾਗਤ। ਨਹੀਂ ਤੁਸੀਂ ਠੋਕ ਕੇ ਕਹੋ ਆਪਦੇ ਆਪਦੇ ਉੱਪਰ ਕੇਜਰੀਵਾਲ ਤੁਹਾਡਾ ਸੀਐਮ ਨੂੰ ਕਹੋ ਵੀ ਤੁਸੀਂ ਕਰਦੇ ਕਿਉਂ ਇਹ ਜੀ? ਤੁਸੀਂ ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਕਿਉਂ ਖੇਡਦੇ ਹੋ? ਕਿੰਨਾ ਪੈਸਾ ਉਸ ਜਿਮਣੀ ਚੋਣ ਤੇ ਖਰਚ ਹੋਊਗਾ ਜਿਹੜਾ ਛੱਡ ਕੇ ਗਿਆ ਉਹ।
ਬਿਲਕੁਲ, ਰਵਨੀਤ ਸਿੰਘ ਬਿੱਟੂ ਦੀ ਗੱਲ ਕਰਾਂਗੇ, ਵੱਡੇ ਦਿੱਗਜ ਨੇਤਾ, ਰਾਹੁਲ ਗਾਂਧੀ ਦੇ ਬਿਲਕੁਲ ਨਜ਼ਦੀਕੀ। ਕਿਵੇਂ ਲੱਗਦਾ ਰਵਨੀਤ ਬਿੱਟੂ ਦਾ? ਕਿਸੇ ਨੂੰ ਪਤਾ ਨਹੀਂ ਲੱਗਿਆ, ਆਸ਼ੂ ਨੂੰ ਵੀ ਪਤਾ ਨਹੀਂ ਲੱਗਿਆ, ਬਹੁਤ ਕਰੀਬੀ ਸਨ ਉਹਨਾਂ ਦੇ, ਉਹ ਵੀ ਕਹਿੰਦੇ ਸੀ ਹੈਰਾਨੀ ਹੋ ਗਈ ਵੀ ਸਾਨੂੰ ਬਿਲਕੁਲ ਭਿਣਕ ਨਹੀਂ ਲੱਗੀ ਵੀ ਜਾ ਸਕਦੇ ਨੇ। ਉਹਦਾ ਧਮਾਕਾ ਹੀ ਹੋਇਆ ਕਿ ਬੀਜੇਪੀ 'ਚ ਸ਼ਾਮਲ ਹੋ ਗਏ, ਹੁਣ ਟਿਕਟ ਦੇ ਦਿੱਤੀ ਬੀਜੇਪੀ ਨੇ।
ਦੇਖੋ, ਰਵਨੀਤ ਬਿੱਟੂ ਨੇ ਤੁਸੀਂ ਐ ਲਾ ਲਓ ਕਿੰਨਾ ਕਾਂਗਰਸ ਦੇ ਵਿੱਚ ਸੱਤਾ ਦਾ ਹੋ ਗਿਆ, ਉਹਦੇ ਦਾਦੇ ਨੇ ਸੱਤਾ ਦੇ ਵਿੱਚ ਕੀ ਕੁਛ ਕੀਤਾ, ਕਿੰਨੇ ਕਲੰਕ ਵੀ ਲੱਗਦੇ ਨੇ ਉਹਨਾਂ ਤੇ, ਪਰ ਉਹ ਇੱਕ ਕਹਿ ਦਈਏ ਵੀ ਕਾਂਗਰਸ ਦੇ ਵਿੱਚ ਵਧੀਆ ਸਥਾਪਿਤ ਚਿਹਰੇ ਸੀ ਉਹ ਜਿਹੜਾ ਬਿੱਟੂ। ਵਧੀਆ ਲੋਕ ਕਹਿੰਦੇ ਸੀ ਯਾਰ ਠੀਕ ਆ ਹੈਗਾ ਵੀ ਕਾਂਗਰਸ ਦਾ ਹੈਗਾ ਸੀ ਨਾ ਉਹ, ਪਰ ਬੀਜੇਪੀ 'ਚ ਜਾ ਕੇ ਉਸ ਬੰਦੇ ਨੇ ਤੁਸੀਂ ਐ ਲਾ ਲਓ ਵੀ ਆਪਦੀ ਇੰਨਾ ਸੱਤਾ ਭੋਗ ਕੇ ਵੀ ਲੋਕ ਵਿਸ਼ਵਾਸ ਕਿਵੇਂ ਕਰਨ ਅਮਨ ਜੀ? ਵੀ ਅਗਲਾ ਕਹਿੰਦਾ ਯਾਰ ਇੰਨਾ ਦੋ ਤਿੰਨ ਵਾਰ ਐਮਪੀ ਰਹਿ ਗਿਆ ਇਹ, ਦਾਦਾ ਮੁੱਖ ਮੰਤਰੀ ਉਸੇ ਪਾਰਟੀ ਵੱਲੋਂ ਮਨ ਚਾਹੀਆਂ ਭਰਾ ਮਿਨਿਸਟਰੀਆਂ ਲੈ ਗਿਆ, ਭੂਆ ਲੈ ਗਈ ਪਹਿਲਾਂ ਇਹਦੀ, ਫਿਰ ਇਹਦਾ ਚਾਚਾ, ਪਿਓ, ਸਾਰੇ ਇੰਨੀਆਂ ਸੱਤਾ ਭੋਗ ਕੇ ਤੁਰੰਤ ਇੱਕ ਦਿਨ ਪਹਿਲਾਂ ਹੀ ਫਟਕ ਬੀਜੇਪੀ 'ਚ। ਵੀ ਇਹ ਲੋਕਾਂ ਦਾ ਤੁਸੀਂ ਇਹ ਦੇਖ ਲਓ ਵੀ ਇਹਨਾਂ ਨੇ ਕਿੱਥੇ ਤੱਕ ਰਾਜਨੀਤੀ ਨੂੰ ਛੱਡਤਾ। ਮਾੜਾ ਜਿਹਾ ਜੇ ਇਹਨਾਂ ਨੂੰ ਪਤਾ ਲੱਗਦਾ ਵੀ ਸਾਡੇ 2 ਰੁਪਏ ਬਣਾਏ ਹੋਏ ਨੇ, 5-700 ਕਰੋੜ ਇੱਧਰੋਂ ਬਣਾਇਆ ਹੋਇਆ, 5-700 ਵੀ ਸਾਡੀ ਬਾਂਹ ਮਰੋੜ ਕੇ ਇਹ ਫੱਟ ਉਧਰ ਅੜਨ ਵਾਲਾ ਨਹੀਂ ਕੋਈ ਹੈਗਾ ਇਹਨਾਂ ਚੋਂ। ਆਪਦੀ ਬਣੀ ਬਣਾਈ ਦੇਖੋ ਕਾਂਗਰਸ ਦਾ, ਅੱਜ ਆਪਾਂ ਕਹਿੰਦੇ ਆ ਵੀ ਆਮ ਆਦਮੀ ਕਾਂਗਰਸ ਬਰਾਬਰ ਦੀਆਂ ਧਿਰਾਂ ਹੋ ਕੇ ਖੜੀਆਂ ਹੋਈਆਂ ਨੇ, ਡਰੇ ਨੇ ਇਹ, ਡਰਦੇ ਮਾਰੇ ਭੱਜੇ ਹੋਏ ਨੇ। ਤੇ ਕਿਤੇ ਨਾ ਕਿਤੇ ਹੁਣ ਤੁਸੀਂ ਇਹ ਵੀ ਦੇਖ ਲਓ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਵਿੱਚ ਗੱਲ ਰਹਿ ਗਈ ਆਪਣੀ।
ਬਿਲਕੁਲ ਨਹੀਂ, ਵੈਸੇ ਆਪਾਂ ਗੱਲਬਾਤ ਜੇ ਕਰੀਏ, ਜਿਵੇਂ ਆਪਾਂ ਦਿੱਗਜਾਂ ਦੀ ਗੱਲ ਕਰਦੇ ਹਾਂ, ਰਿਜ਼ਲਟ ਕੀ ਰਹਿਣ ਵਾਲੇ ਨੇ ਜਿਹੜੇ ਬਦਲੇ ਨੇ, ਯਾਨੀ ਕਿ ਜਿਹੜਿਆਂ ਨੂੰ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਟਿਕਟ ਦਿੱਤੀ, ਲੜੇ ਨਹੀਂ, ਬੀਜੇਪੀ 'ਚ ਸ਼ਾਮਲ ਹੋ ਗਏ, ਬੀਜੇਪੀ ਨੇ ਹੁਣ ਟਿਕਟ ਦਿੱਤੀ, ਇਹਦਾ ਨਤੀਜਾ ਕੀ ਨਿਕਲਣ ਵਾਲਾ? ਜਿਹੜੇ ਫੇਰ ਬਦਲ ਕਰਕੇ ਗਏ ਨੇ, ਪਾਰਟੀਆਂ ਛੱਡ ਕੇ ਗਏ ਨੇ, ਉਹਦਾ ਰਿਜ਼ਲਟ ਆ ਜਿਹੜਾ ਉਹ ਪੋਜ਼ਿਟਿਵ ਹੋਊਗਾ ਜਾਂ ਨੈਗੇਟਿਵ ਹੋਊਗਾ?
ਇਹ ਤਾਂ ਥਿਆਏ ਨਹੀਂ ਥਿਆਉਣੇ ਜੀ ਜਿਹੜੇ ਗਏ ਨੇ ਬੀਜੇਪੀ ਦੇ ਵਿੱਚ। ਪੰਜਾਬ ਦੇ ਵਿੱਚ ਇਹ ਕਿਸ ਆਧਾਰ ਤੇ ਜਾ ਕੇ ਲੋਕਾਂ ਤੋਂ ਵੋਟਾਂ ਮੰਗਣਗੇ? ਪੰਜਾਬ ਤਾਂ ਪਹਿਲਾਂ ਹੀ ਪੂਰਾ ਪੂਰਾ ਦੇਸ਼ ਨੂੰ ਮੈਂ ਇੱਕ ਗੱਲ ਕਹਿਣਾ ਤੁਹਾਡੇ ਮਾਧਿਅਮ ਰਾਹੀਂ, ਪੂਰੇ ਦੇਸ਼ ਦੇ ਕਿਸਾਨੋਂ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਬੀਜੇਪੀ ਨੂੰ ਵੋਟ ਨਾ ਪਾ ਦਿਓ। ਪੂਰੇ ਦੇਸ਼ ਨੂੰ ਕਹਿਣਾ ਮੈਂ ਇਹ ਗੱਲ। ਅੱਜ ਤੁਹਾਡੇ ਪਿੱਛੇ ਪੰਜਾਬ ਨੇ ਬਹੁਤ ਪੂਰੇ ਦੇਸ਼ ਪਿੱਛੇ ਐਮਐਸਪੀ ਦੀ ਲੜਾਈ ਲੜ ਰਿਹਾ, ਵੀ ਤੁਸੀਂ ਦੇਖਿਓ ਕਿਤੇ ਇਹਨਾਂ ਨੂੰ ਵੋਟ ਪਾ ਕੇ ਤੁਸੀਂ ਦੁਬਾਰੇ ਤੁਹਾਡਾ ਇਹਨਾਂ ਨੇ ਉਹ ਬੁਰਾ ਹਾਲ ਕਰਨਾ ਤੁਸੀਂ ਸੋਚ ਵੀ ਨਹੀਂ ਸਕਦੇ। ਤੁਹਾਡੇ ਪਿੱਛੇ, ਪੂਰੇ ਭਾਰਤ ਦੇ ਕਿਸਾਨਾਂ ਪਿੱਛੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੇ ਆਪਦੀਆਂ ਜ਼ਿੰਦਗੀਆਂ ਬਰਬਾਦ ਕਰ ਲੀਆਂ, ਆਪਦੇ ਕਿੰਨੇ ਨੌਜਵਾਨ ਸ਼ਹੀਦ, ਆਪਦੇ ਬਜ਼ੁਰਗ ਮਾਵਾਂ ਸ਼ਹੀਦ ਕਰਾ ਲੀਆਂ। ਤੁਸੀਂ ਦੇਖਿਓ ਇਹਨਾਂ ਪਿੱਛੇ ਨਾ ਲੱਗ ਜਿਓ।
ਪੰਜਾਬ
ਰਹੀ ਗੱਲ ਅਮਨ ਜੀ ਤੁਹਾਡੀ, ਉੱਥੇ ਹੀ ਆ ਗਿਆ ਮੈਂ। ਮੈਂ ਕਹਿਣਾ ਚਾਹੁੰਦਾ ਸੀ ਵੀ ਬੀਜੇਪੀ ਦਾ ਜਿਹੜਾ ਸਿਸਟਮ ਆ ਪੰਜਾਬ ਤੇ ਹਰਿਆਣੇ ਚੋਂ ਖਤਮ।
ਪੰਜਾਬ ਦੇ ਹਰਿਆਣੇ ਦੇ ਵਿੱਚੋਂ ਇਹਨਾਂ ਦੀ ਇੱਕ ਸੀਟ ਨਹੀਂ ਆਉਂਦੀ ਹੈਗੀ ਬੀਜੇਪੀ ਦੀ, ਕਿਉਂਕਿ ਇਹ ਆਉਣ ਵਾਲਾ ਸਮਾਂ ਤੈਅ ਕਰਦੇ ਹੁੰਦੇ ਨੇ ਨਾ ਇਹ ਵੀ ਇੱਥੋਂ ਮਾਹੌਲ ਬਣਾਉਣ ਦਾ, ਇਹ ਜਿਹੜੀਆਂ ਬਾਹਾਂ ਮਰੋੜ ਕੇ ਲਿਆਉਣ ਦਾ ਵੀ ਕਾਰਨ ਇਹੀ ਆ। ਪਰ ਪੰਜਾਬ ਤੇ ਹਰਿਆਣੇ ਦੇ ਜਿਹੜੇ ਲੋਕ ਨੇ, ਇੱਥੇ ਵੱਡੀ ਗਿਣਤੀ ਦੇ ਵਿੱਚ ਐਸਸੀ ਬੀਸੀ ਭਾਈਚਾਰਾ ਦੁਖੀ ਆ, ਬੀਜੇਪੀ ਤੋਂ ਵੀ ਦੁਖੀ ਆ, ਜਿਹੜੀ ਵੱਡੀ ਆਪਣੀ ਕਿਸਾਨੀ ਵੋਟ ਆ ਗਈ ਉਹ ਵੀ ਦੁਖੀ ਆ। ਇੱਥੋਂ ਤਾਂ ਭੁੱਲੇ ਜਾਣ ਦੋ ਸਟੇਟਾਂ।
ਫਿਰ ਪੰਜਾਬ ਚੋਂ ਕਿਹਦੀਆਂ ਸੀਟਾਂ ਤੁਹਾਨੂੰ ਵੱਧ ਲੱਗਦੀਆਂ ਨੇ? ਕਾਂਗਰਸ ਦੀਆਂ ਵੱਧ ਆਉਣਗੀਆਂ, ਆਮ ਆਦਮੀ ਪਾਰਟੀ ਦੀ ਵੱਧ ਆਉਣਗੀਆਂ ਜਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਕਿੰਨੀਆਂ ਆਉਣਗੀਆਂ?
ਦੇਖੋ, ਹਾਲੇ ਤਾਂ ਅਮਨ ਜੀ ਇਹ 'ਚ ਸਮਾਂ ਹੀ ਦੱਸੂਗਾ ਵੀ ਕਿਹਦੀਆਂ ਵੱਧ ਆਉਣਗੀਆਂ। ਇੱਥੇ ਜੇ ਆਪਾਂ ਕਹਿ ਦਈਏ, ਅਗਲਾ ਕਹਿੰਦਾ ਜੀ ਫਲਾਣੇ ਦੇ ਸਮਰਥਕ ਹੋ ਤੁਸੀਂ, ਹੋ ਸਕਦਾ ਆਪਾਂ ਨੂੰ ਕਹਿ ਦਈਏ ਦੱਸੋ ਜਿੱਦਣ ਵੋਟਾਂ ਪੈਣਗੀਆਂ 1 ਜੂਨ ਨੂੰ, ਅਸਲ ਦੇ ਵਿੱਚ ਤਾਂ ਇਹ ਉਸ ਟਾਈਮ ਪਤਾ ਲੱਗੂ ਵੀ ਕਿਹਦੀਆਂ ਵਧਣਗੀਆਂ। ਪਰ ਜਿਹੜਾ ਮਾਹੌਲ ਤੁਹਾਨੂੰ ਮੈਂ ਦੱਸ ਦਿੰਦਾ, ਮਾਹੌਲ ਅੱਜ ਦੇ ਟਾਈਮ ਦੇ ਵਿੱਚ ਕਹਿ ਦਈਏ ਵੀ ਜਿਹੜੀਆਂ ਅੱਜ ਮੌਕੇ ਦੀਆਂ ਸਰਕਾਰਾਂ ਨੇ ਉਹਨਾਂ ਵਾਸਤੇ ਕੋਈ ਬਹੁਤੀ ਵਧੀਆ ਗੱਲ ਨਹੀਂ ਦੋ ਸਟੇਟਾਂ ਦੇ ਵਿੱਚ। ਨਾ ਤਾਂ ਆਮ ਆਦਮੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਕੋਈ ਵਧੀਆ ਉਹਨਾਂ ਦਾ ਹੈ ਵੀ ਆਪਦੇ ਬੰਦਿਆਂ ਨੂੰ ਉਹ ਟਿਕਾ ਕੇ ਰੱਖ ਸਕਣ। ਇੱਥੇ ਤੱਕ ਨੇ ਵੀ ਉਹ ਕਦੇ ਵੀ ਇਹਨਾਂ ਦੇ ਜਿਹੜੇ ਐਮਐਲਏ ਨੇ, ਇਹਨਾਂ ਦਾ ਇੰਨਾ ਕੁ ਜ਼ਿਆਦਾ ਕੋਈ ਵਿਸ਼ਵਾਸ ਹੀ ਨਹੀਂ ਹੈਗਾ ਵੀ ਇਹ ਕਦੋਂ ਕੋਈ ਕਿੰਨੇ ਛਾਲ ਮਾਰ ਕੇ ਕਿੱਧਰ ਨੂੰ ਲੰਘ ਜਾਣ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਅਸੀਂ ਬਿਜਲੀ ਦੇ ਬਿੱਲ ਫ੍ਰੀ ਕਰੇ ਨੇ, ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਜਿਹੜੇ ਨਹੀਂ ਕਿਸੇ ਨੇ ਕੀਤੇ, ਅਸੀਂ ਉਹ ਮੁੱਦਿਆਂ ਤੇ ਵੋਟਾਂ ਮੰਗਾਂਗੇ, ਇੱਥੋਂ ਤੱਕ ਕਹਿ ਰਹੇ ਨੇ।
ਨਹੀਂ ਦੇਖੋ, ਵੋਟਾਂ ਮੰਗਣਾ ਤਾਂ ਠੀਕ ਹੈ, ਪਰ ਉਹ ਤਾਂ ਲੋਕ ਦੱਸਣਗੇ। ਲੋਕਾਂ ਦਾ ਤੁਸੀਂ ਦੇਖੋ ਜੀ ਅੱਜ ਕੀ ਹਾਲਾਤ ਨੇ ਪੰਜਾਬ 'ਚ, ਤੁਸੀਂ ਕੋਈ ਚਿੱਟੇ ਦਾ ਜਿਹੜਾ ਕਿੰਨਾ ਪਸਾਰ ਹੋ ਗਿਆ, ਬੁਰਾ ਹਾਲ ਤਾਂ ਹੋਇਆ ਪਿਆ ਪੰਜਾਬ ਦੇ ਵਿੱਚ ਜੀ। ਕਿਸੇ ਤੇ ਕਿਸੇ ਕੋਈ ਹੁੰਦਾ ਹਾਂ ਤੁਹਾਡੇ ਮੌਕੇ ਤੇ ਜਿਹੜੇ ਐਮਐਲਏ ਐਮਪੀ ਭੱਜ ਰਹੇ ਨੇ, ਕੋਈ ਤਾਂ ਕਾਰਨ ਆ ਨਾ ਕੋਈ ਤੁਹਾਡੇ ਇਹਨਾਂ ਦਾ। ਦੇਖੋ ਅਸਲ ਦੇ ਵਿੱਚ ਕੀ ਆ ਅਮਨ ਜੀ, ਇੰਨਾ ਕੁ ਜ਼ਿਆਦਾ ਲੋਕਾਂ ਦਾ ਮਨ ਉੱਠ ਖੜਿਆ ਵੀ ਕਿਸੇ ਬੰਦੇ ਨੂੰ ਅੱਜ ਨਾ ਇਹ ਪਛਾਣ ਵੀ ਹਾਂ ਯਾਰ ਸਾਡੇ ਲਈ ਖੜੂ ਕੌਣ, ਕਿੰਨੀਆਂ ਕੁ ਜਿਮਨੀਆਂ ਚੋਣਾਂ ਹੋ ਜਾਣਗੀਆਂ।
ਤੁਹਾਨੂੰ ਕੀ ਲੱਗਦਾ, ਹੋ ਸਕਦਾ ਈਡੀ ਤੋਂ ਡਰਦੇ ਹੋਣ, ਪੈਸੇ ਖਾਦੇ ਵੇ ਹੋਣ, ਕਾਫੀ ਹੋਵੇ ਸਿਸਟਮ ਕਿ ਜੇ ਈਡੀ ਦੀ ਰੇਡ ਪੈ ਗਈ ਜੀ ਫਸ ਜਾਂਗੇ, ਬੀਜੇਪੀ ਚ ਵਗ ਜਾਈਏ ਤਾਂ ਫਾਇਦਾ ਹੋ ਜਾਊਗਾ?
ਈਡੀ ਤੋਂ ਡਰਦੇ ਵੀ ਜਾ ਸਕਦੇ ਨੇ, ਹੈਗਾ ਹੋਰ ਕੀ ਹੈ, ਬਾਂਹ ਮਰੋੜ ਕੇ ਲਿਆਉਣਾ। ਕੇਂਦਰ ਈਡੀ ਤੋਂ ਡਰਦੇ ਮਾਰਿਆਂ ਨੇ ਬਾਂਹ ਮਰੋੜ ਕੇ ਲੈ ਕੇ ਇਹੀ ਕਾਰਨ ਆ ਇਹ। ਪਰ ਇਹ ਡਰੇ ਇੰਨਾ ਚੁੱਕੇ ਨੇ ਵੀ ਸਾਨੂੰ ਹੋ ਨਹੀਂ ਸਕਦਾ ਵੀ ਕਿੰਨਾ ਕੁ ਟਾਈਮ ਅੰਦਰ ਸੁੱਟ ਦੇਣ। ਇਹ ਇਹਨਾਂ ਦਾ ਅਮਨ ਜੀ ਅਸਲ ਦੇ ਵਿੱਚ ਨਾ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਵੀ ਇਹ ਕਿੱਧਰ ਨੂੰ ਖੜਦੇ ਨੇ, ਕਿਹਦੇ ਨਾਲ ਖੜਦੇ ਨੇ। ਇਹ ਤਾਂ ਤੁਸੀਂ ਇਹ ਦੇਖਿਓ ਜਿਹੜੇ 6-7 ਨੇ ਇਹ ਖੜੇ ਤਾਂ ਕਰਤੇ, ਉੱਥੇ ਜਿਹੜੀਆਂ ਜਿਮਨੀਆਂ ਚੋਣਾਂ ਹੋਣਗੀਆਂ ਇਹਦਾ ਭਾਰ ਕਿਤੇ ਪਊਗਾ। ਮੰਨ ਲਓ ਕੋਈ ਜਿੱਤੂਗਾ ਜਿੱਥੋਂ, ਕੋਈ ਹਾਰੂਗਾ। ਤੁਸੀਂ ਇਹ ਤਾਂ ਦੇਖੋ, ਤੁਸੀਂ ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਤੁਸੀਂ 7-8 ਲੱਖ ਹਜ਼ਾਰ ਦੇ ਕਰੋੜਾਂ 'ਚ ਇੱਥੇ ਬਰਬਾਦ ਕਰਿਆ ਪਿਆ, ਤੁਸੀਂ ਇੰਨਾ ਬੋਝ ਹੋਰ ਸਿੱਟ ਰਹੇ ਹੋ। ਇਹ ਪੰਜਾਬ ਦੇ ਲੋਕਾਂ ਨੂੰ ਨਹੀਂ ਪਤਾ ਲੱਗੂਗਾ ਵੀ ਯਾਰ ਜਿਹੜਿਆਂ ਨੂੰ ਕੈਬਨਿਟ ਮਿਨਿਸਟਰਾਂ ਨੂੰ ਵਜ਼ੀਰੀਆਂ ਦੇਤੀਆਂ, ਸੀਟਾਂ ਦੇਤੀਆਂ, ਵੀ ਉਹ ਜੇ ਉਹਨਾਂ ਚੋਂ ਕੁਝ ਜਿੱਤਦਾ ਇੱਕ ਅੱਧਾ ਜਿੱਤੂ ਉੱਥੇ ਫਿਰ ਜਿਮਨੀ ਚੋਣਾਂ ਹੋਣਗੀਆਂ। ਹਾਲਾਤ ਤਾਂ ਦੇਖੋ ਨਾ ਪੰਜਾਬ ਦੇ ਕੀ ਨੇ। ਪੰਜਾਬ ਤਾਂ ਅੱਜ ਮਰਨ ਕਿਨਾਰੇ ਆਇਆ ਪਿਆ। ਅਸੀਂ ਤਾਂ ਆਪਦਾ ਸਾਰਾ ਕੁਝ ਇਹ ਰਾਜਨੀਤਿਕ ਲੋਕਾਂ ਨੇ ਸਾਡਾ ਖਤਮ ਕਰਤਾ।
ਇਹਨਾਂ ਦਾ ਤਾਂ ਹੁਣ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਅਮਨ ਜੀ, ਇਹ ਖੜਨਗੇ ਕਿੱਥੇੋਂ। ਤੁਸੀਂ ਅੱਜ ਤੋਂ ਮੈਨੂੰ 15 ਦਿਨਾਂ ਬਾਅਦ ਦੁਬਾਰੇ ਇੰਟਰਵਿਊ ਕਰ ਲਿਓ, 20 ਦਿਨਾਂ ਨੂੰ, ਇਹਨਾਂ ਚੋਂ ਅੱਧੇ ਉਮੀਦਵਾਰ ਤਾਂ ਐ ਨਹੀਂ ਪਤਾ ਜਿਹੜੇ ਐਲਾਨ ਤੇ ਉਹ ਕਿੱਧਰ ਨੂੰ ਜਾਣ।
ਠੀਕ ਹੈ, ਜਾਣੀ ਕਿ ਲੈਵਲ ਰਾਜਨੀਤੀ ਦਾ ਇੰਨਾ ਡਾਊਨਫਾਲ ਚੱਲਿਆ।
ਇੰਨਾ ਡਾਊਨਫਾਲ ਹੈ। ਤੁਸੀਂ 20 ਦਿਨਾਂ ਨੂੰ ਆਪਾਂ ਦੁਬਾਰਾ ਇੰਟਰਵਿਊ ਕਰਾਂਗੇ, 20 ਦਿਨਾਂ ਨੂੰ ਤੁਸੀਂ ਇਹ ਦੇਖਿਓ ਵੀ ਇਹਨਾਂ ਚੋਂ ਕਿੱਧਰ ਨੂੰ ਕਿੱਧਰ ਨੂੰ ਜਾਂਦੇ ਨੇ, ਕਿਹੜਾ ਕੌਣ ਆਉਂਦਾ।
ਬਿਲਕੁਲ ਜੀ। ਸੋ ਲਾਲਵਿੰਦਰ ਸਿੰਘ ਲਾਲੀ ਸਕਰੌਦੀ ਨੌਜਵਾਨ ਆਗੂ ਨੇ ਜੋ ਸੋਸ਼ਲ ਮੀਡੀਆ ਤੇ ਵੀ ਐਕਟਿਵ ਰਹਿੰਦੇ ਨੇ ਤੇ ਮਸਲਿਆਂ ਤੇ ਬੋਲਦੇ ਨੇ। ਸੋ ਗੱਲਬਾਤ ਕੀਤੀ ਆ ਕਿ ਰਾਜਨੀਤੀ ਦਾ ਲੈਵਲ ਬਹੁਤ ਡਾਊਨਫਾਲ ਗਿਆ, ਜਿਹੜੇ ਵੱਡੇ ਵੱਡੇ ਫੇਰ ਬਦਲ ਹੋ ਰਹੇ ਨੇ ਰਾਜਨੀਤੀ 'ਚ, ਵੱਡੇ ਦਿੱਗਜ ਨੇ ਉਹ ਪਾਰਟੀਆਂ ਬਦਲ ਰਹੇ ਨੇ ਤੇ ਪਾਰਟੀਆਂ ਲਗਾਤਾਰ ਉਹਨਾਂ ਨੂੰ ਉਮੀਦਵਾਰ ਐਲਾਨ ਰਹੀਆਂ ਨੇ, ਕਿਉਂਕਿ ਪਹਿਲਾਂ ਕੋਈ ਕਮਿਟਮੈਂਟ ਹੁੰਦੀ ਉਹ ਹੋਵੇਗੀ ਕਿ ਕਿਸ ਤਰੀਕੇ ਨਾਲ ਜਾਣਾ, ਅਸੀਂ ਚੋਣ ਲੜਾਂਗੇ। ਜਿਵੇਂ ਰਵਨੀਤ ਬਿੱਟੂ ਪਹਿਲਾਂ ਕਾਂਗਰਸ ਪਾਰਟੀ ਤੋਂ ਲੁਧਿਆਣੇ ਤੋਂ ਐਮਪੀ ਸਨ, ਹੁਣ ਲੁਧਿਆਣੇ ਤੋਂ ਬੀਜੇਪੀ ਨੇ ਉਹਨਾਂ ਨੂੰ ਟਿਕਟ ਦਿੱਤੀ ਆ, ਪਰਨੀਤ ਕੌਰ ਨੂੰ ਪਟਿਆਲੇ ਤੋਂ ਦਿੱਤੀ ਆ। ਸੋ ਲਗਾਤਾਰ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਨੂੰ ਜਲੰਧਰ ਤੋਂ ਦਿੱਤੀ ਆ। ਅਤੇ ਨੌਜਵਾਨ ਆਗੂ ਲਾਲੀ ਸਕਰੌਦੀ ਦਾ ਇਹ ਵੀ ਕਹਿਣਾ ਕਿ ਜਿਹੜੇ ਫੇਰ ਬਦਲ ਕਰਦੇ ਨੇ ਲੋਕ ਉਹਨਾਂ ਨੂੰ ਫਟਕਾਰ ਪਾਉਣਗੇ, ਲੋਕ ਉਹਨਾਂ ਨੂੰ ਵੋਟਾਂ ਨਹੀਂ ਪਾਉਣਗੇ। ਕੈਮਰਾਮੈਨ ਭੀਮਾ ਭੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.